ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਇੱਕ ਔਰਤ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਘਰ ਦੇ ਵਿੱਚ ਕਿਰਾਏ ਦੇ ਉੱਤੇ ਔਰਤ ਰਹਿ ਰਹੀ ਸੀ, ਜਿਸ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤਾਂ ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚੀ ਹੈ, ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਤੇ ਉੱਥੇ ਹੀ ਦੱਸਦੀ ਹੈ, ਔਰਤ ਦਾ ਨਾਂ ਸਪਨਾ ਦੱਸਿਆ ਜਾ ਰਿਹਾ ਹੈ, ਜੋ ਕਿ ਕਿਰਾਏ ਦੇ ਮਕਾਨ ਦੇ ਉੱਤੇ ਰਹਿੰਦੀ ਸੀ ਔਰ ਅੱਜ ਉਸ ਦੇ ਵੱਲੋਂ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਤੇ ਮੌਕੇ ਦੇ ਉੱਤੇ ਘਰ ਵਾਲੇ ਦੇ ਵੱਲੋਂ ਦੱਸਿਆ ਗਿਆ ਕਿ ਇਹ ਮੇਰੀ ਦੂਸਰੀ ਘਰਵਾਲੀ ਹੈ ਔਰ ਇਸ ਨੂੰ ਮੈਂ ਬਾਹਰ ਰੱਖਦਾ ਸੀ ਔਰ ਦੋਵੇਂ ਹੀ ਕਿਰਾਏ ਦੇ ਵਿੱਚ ਰਹਿੰਦੇ ਸੀ। ਔਰ ਦੱਸਦੀ ਹੈ ਕਿ ਤਿੰਨ ਚਾਰ ਸਾਲ ਤੋਂ ਇਹ ਦੋਨੋਂ ਰਿਲੇਸ਼ਨ ਦੇ ਵਿੱਚ ਰਹਿ ਰਹੇ ਸੀ। ਤਾਂ ਅੱਜ ਔਰਤ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ ਔਰ ਆਪਣੀ ਜੀਵਨ ਲੀਲਾ ਸਮਾਪਤ ਕਰ ਲਿੱਤੀ ਗਈ ਹੈ। ਫਿਲਹਾਲ ਅਜੇ ਤੱਕ ਕਾਰਨਾਂ ਦਾ ਕੁਝ ਵੀ ਪਤਾ ਨਹੀਂ ਚੱਲਿਆ ਹੈ, ਆਖਿਰ ਕਿਉਂ ਇਸ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ। ਫਿਲਹਾਲ ਮੌਕੇ ਦੇ ਉੱਤੇ ਪੁਲਿਸ ਪਹੁੰਚੀ ਹੈ, ਪੁਲਿਸ ਦੇ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ, ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ। ਤਾਂ ਵੇਖ ਸਕਦੇ ਹੋ, ਔਰਤ ਦਾ ਨਾਂ ਸਪਨਾ ਦੱਸਿਆ ਜਾ ਰਿਹਾ ਹੈ, ਜਿਸ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਔਰ ਅੰਮ੍ਰਿਤਸਰ ਦੇ ਮਜੀਠਾ ਰੋਡ ਬਾਈਪਾਸ ਦੇ ਉੱਤੇ ਇੱਕ ਕਿਰਾਏ ਦੇ ਮਕਾਨ ਦੇ ਵਿੱਚ ਰਹਿੰਦੀ ਸੀ। ਫਿਲਹਾਲ ਇਸ ਦੇ ਪਿੱਛੇ ਕੀ ਕਾਰਨ ਸੀ, ਕਿਸ ਵਜ੍ਹਾ ਦੇ ਕਾਰਨ ਉਸ ਦੇ ਵੱਲੋਂ ਇੱਕ ਖੌਫਨਾਕ ਕਦਮ ਚੁੱਕਿਆ ਗਿਆ, ਇਹ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ। ਤੇ ਨਾਲ ਦੇ ਨਾਲ ਤਸਵੀਰਾਂ ਜੋ ਨੇ ਮੌਕੇ ਦੀਆਂ, ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਵੇਖ ਸਕਦੇ ਹੋ ਮੌਕੇ ਤੇ ਕੀ ਹਾਲਾਤ ਬਣੇ ਹੋਏ ਨੇ ਔਰ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਤੇ ਇਹ ਜਿਹੜੀ ਅੱਜ ਇਹ ਘਟਨਾ ਹੋਈ ਹੈ, ਜਿਹੜੀ ਲੜਕੀ ਨੇ ਸੁਸਾਈਡ ਕੀਤੀ, ਤੁਹਾਡੀ ਕੌਣ ਲੱਗਦੀ ਸੀ ਜੀ?
ਇਹ ਮੇਰੀ ਦੂਸਰੀ ਵਾਈਫ ਹੈ।
ਹਾਂਜੀ, ਤੇ ਇਹ ਇਹ ਕਿ- ਕਿਹੜੀ ਜਗ੍ਹਾ ਤੋਂ ਨੇ ਇਸ ਤਰ੍ਹਾਂ ਦੀ ਘਟਨਾ ਕੀਤੀ ਹੈ ਜੀ?
ਇਹਨੇ ਇਸੇ ਕਮਰੇ 'ਚ ਕੀਤੀ ਆ। ਮੈਂ ਇਹ ਰਾਮਾ ਦੀ ਕਲੋਨੀ ਹੈਗਾ ਆ।
ਕਿਹੜਾ ਇਲਾਕਾ ਭਾਜੀ ਹੈ? ਰਾਮਨਗਰ ਕਲੋਨੀ। ਅੱਛਾ ਜੀ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਹਾਂਜੀ। ਮੈਨੂੰ ਇੱਥੋਂ ਫੋਨ ਕੀਤਾ ਕਿਸੇ ਨੇ ਕਿ ਮਤਲਬ ਇੱਥੋਂ ਦੀਦੀ ਨੇ ਹੀ ਕਿ ਤੇਰੇ ਇੱਦਾਂ ਗੱਲਬਾਤ ਹੋ ਗਈ ਆ ਤੇ ਕਿੱਥੇ ਆ ਤੂੰ?
ਹੂੰ
ਮੈਂ ਕਿਹਾ ਮੈਂ ਕੰਮ 'ਤੇ ਆ।
ਹੂੰ
ਮੈਂ ਤੇ ਭੱਜਾ ਆਇਆ ਉੱਥੋਂ, ਚੱਪਲ ਵੀ ਨਹੀਂ ਪਾਈ, ਉੱਦਾਂ ਆ ਗਿਆ ਮੈਂ।
ਹੂੰ ਤੇ ਕੁਝ ਕਾਰਨ ਪਤਾ ਤੁਹਾਡੇ ਨਾਲ ਕਿੰਨੀ ਦੇਰ ਰਿਲੇਸ਼ਨ ਦੇ ਵਿੱਚ ਹੈਗੀ ਸੀ?
ਤੇ ਹੋ ਗਈ ਕੋਈ ਤਿੰਨ ਤਿੰਨ ਸਾਲ, ਤਿੰਨ ਚਾਰ ਸਾਲ ਹੋ ਗਏ ਆ।
ਤੇ ਜਿਹੜੀ ਤੁਹਾਡੀ ਦੂਸਰੀ ਵਾਈ, ਉਹ ਇਹੀ ਰਾਮਨਗਰ ਕਲੋਨੀ ਇੱਥੇ ਰਹਿੰਦੀ ਕਿਰਾਏ ਤੇ ਪਹਿਲੇ ਜਿਹੜੀ ਤੁਹਾਡੀ?
ਇੱਥੇ ਆਪਾਂ ਦੋ ਮਹੀਨੇ, ਦੋ ਦੂਜਾ ਤੀਜਾ ਮਹੀਨਾ ਆ।
ਅੱਛਾ ਜੀ।
ਪਹਿਲਾਂ ਆਪਾਂ ਪੰਡੋਰੀ ਰਹਿੰਦੇ ਸੀ ਤੇ ਉੱਥੋਂ ਛੱਡ ਕੇ ਕਮਰਾ ਇੱਥੇ ਲਿਆ।
ਅੱਛਾ। ਕੋਈ ਕਾਰਨ ਪਤਾ ਲੱਗਾ, ਕੀ ਕਾਰਨ ਆ ਜਾਂ ਕੀ?
ਕੋਈ ਗੱਲ ਨਹੀਂ, ਕੋਈ ਝਗੜਾ ਨਹੀਂ ਸਾਡਾ, ਕਦੀ ਲੜੇ ਨਹੀਂ ਆਪਾਂ।
ਜਿਹਨੇ ਸੁਸਾਈਡ ਕੀਤਾ ਉਹਦਾ ਨਾਮ ਕੀ ਹੈ ਜੀ?
ਸਪਨਾ।
ਅੱਛਾ ਜੀ।
ਹਾਂਜੀ।
ਤੇ ਤੁਸੀਂ ਉਸ ਤਰ੍ਹਾਂ ਕਿਸ ਚੀਜ਼ ਦਾ ਕੰਮ ਕਰਦੇ ਹੋ ਜੀ?
ਮੈਂ ਫੈਕਟਰੀ ਕੰਮ ਕਰਦਾ।
ਤੁਹਾਨੂੰ ਇਲਾਕੇ 'ਚੋਂ ਪਤਾ ਲੱਗਾ ਜੀ?
ਹਾਂਜੀ।
ਹੂੰ ਕੋਈ ਝਗੜੇ ਝੁਗੜੇ ਦਾ ਕਾਰਨ ਕੁਝ ਪਤਾ ਹੋਵੇ?
ਨਾ, ਕੋਈ ਝਗੜਾ ਨਹੀਂ ਸਾਡਾ, ਮੈਂ ਘਰੇ ਛੱਡ ਕੇ ਗਿਆ ਚੰਗਾ ਭਲਾ।
ਕਿੰਨੇ ਕੁ ਵਜੇ ਇਹ ਘਟਨਾ ਦਾ ਹੋਇਆ ਤੇ ਤੁਹਾਨੂੰ ਕਿੰਨੇ ਕੁ ਵਜੇ?
ਇਹ ਕੁਝ ਟਾਈਮ ਤੇ ਹੁਣ ਮੈਂ ਵੀ ਨਹੀਂ ਖਿਆਲ ਹੈ, ਵੈਸੇ ਗਿਆਰਾਂ ਕੁ ਤਾਂ ਵੱਜ ਹੀ ਗਏ ਹੋਣੇ ਆ।
ਅੱਛਾ, ਹੁਣ ਇਸ ਬਾਰੇ ਤੁਸੀਂ ਪੁਲਿਸ ਨੂੰ ਕਹਿ ਦਿੱਤਾ?
ਹਾਂਜੀ। ਨਹੀਂ, ਪੁਲਿਸ ਨੂੰ ਆਹੋ ਕੀਤਾ ਫੋਨ ਭਾਈ ਹੋਰਾਂ ਵੇਖੋ ਹੁਣ ਕੋਈ ਕੀ ਕਰਦੇ, ਕੋਈ ਗੱਲਬਾਤ ਕੁਛ।
ਹਾਂ, ਹੁਣ
ਹਾਂਜੀ, ਵੱਖਰੇ।
ਉਸ ਤਰ੍ਹਾਂ ਤੁਸੀਂ ਕਿਹੜੀ ਜਗ੍ਹਾ ਤੇ ਰਹਿੰਦੇ ਹੋ?
ਉੱਦਾਂ ਮੈਂ ਗੱਲ ਵਾਲੀ ਰਹਿੰਦਾ।
ਠੀਕ।
ਰਾਜ।
ਹਾਂਜੀ, ਕਿ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਜੀਠਾ ਰੋਡ ਇੱਥੇ ਰਹਿੰਦੇ ਆ ਤੇ ਕਾ ਤੇ ਰਾਮਨਗਰ ਅਸੀਂ ਕਾਫੀ ਚਿਰ ਦੇ ਰਹਿੰਦੇ ਹਾਂ ਇੱਥੇ ਤੇ ਇਹਨਾਂ ਤੋਂ ਦੋ ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਇਹ ਕਿਹੜਾ ਇਲਾਕਾ ਜੀ? ਜੀ ਅੱਜ ਕੀ ਅੱਜ ਅੱਜ ਕੀ ਗੱਲ ਹੋਈ ਹੈ ਜਿਹੜੀ ਇੱਥੇ?
ਇਹ ਅੱਗੇ ਵੀ ਆਉਂਦਾ ਜਾਂਦਾ ਸੀ, ਦਵਾਈਆਂ ਲਿਆ ਕੇ ਦਿੰਦਾ ਸੀ। ਅਜੇ ਕੱਲ੍ਹ ਯੂਰੀਏ ਦੀ ਦਵਾਈ ਲਿਆ ਕੇ ਦਿੱਤੀ ਇਹਨੇ ਨਾਲ ਖੁਦ।
ਤੁਸੀਂ ਵੀ ਇਸ ਇਸ ਜਗ੍ਹਾ ਤੇ ਕਿਰਾਏ ਤੇ ਰਹਿੰਦੇ ਹੋ?
ਮੈਂ ਅਸੀਂ ਤਾਂ ਅੱਜ ਗੁਰਦੁਆਰੇ ਗਏ, ਦਰਬਾਰ ਪ੍ਰਧਾਨ ਦੇ ਮੁੰਡੇ ਦਾ ਹੈਗਾ ਵਾ, ਤੇ ਅਸੀਂ ਤਾਂ ਉੱਧਰੋਂ ਉੱਧਰ ਘਰੋਂ ਹੋ ਕੇ ਤੇ ਗੁਰਦੁਆਰੇ ਬੈਠੇ ਆ ਤੇ
ਉਸ ਤਰ੍ਹਾਂ ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ ਤੁਸੀਂ ਵੀ?
ਹਾਂਜੀ।
ਤੁਸੀਂ ਉਸ ਦਿਨ ਇੱਥੇ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਰਹਿੰਦੇ ਤੇ ਪਰ ਇਸ ਵਕਤ ਨਹੀਂ। ਮੈਂ ਪਹਿਲਾਂ ਦੋ ਘਰਾਂ ਦਾ ਕੰਮ ਕਰਕੇ ਘਰ ਨਹਾ ਕੇ ਆਪਣੇ ਗੁਰਦੁਆਰੇ ਚਲ ਗਈ, ਉਸ ਤੋਂ ਬਾਅਦ ਆਉਣੀ। ਇਹ ਵੀ ਕੰਮ ਤੇ ਗਿਆ, ਉਹ ਵੀ ਕੰਮ ਤੇ ਗਈ, ਦੋਨੇ ਕੰਮ ਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜਦੋਂ ਤੁਸੀਂ ਘਰ ਆਏ ਤੁਹਾਨੂੰ?
ਇਹ ਤੇ ਲਾਲਾ ਲਾਲਾ ਹੋਇਆ ਗੁਰਦੁਆਰਾ ਤਾਂ ਤੁਹਾਡੇ ਸਾਹਮਣੇ ਹੀ ਤੇ ਰੌਲਾ ਪਿਆ, ਉੱਥੋਂ ਲੋਕੀ ਸਾਰੇ ਬਾਹਰ ਆਏ, ਮੈਂ ਵੀ ਆ ਗਈ, ਸਾਰੀਆਂ ਮੇਰੇ ਮਗਰ ਆ ਗਈਆਂ ਜਿਹੜੀਆਂ ਜਿੰਨੀਆਂ ਗਈਆਂ ਸੀ ਗੁਰਦੁਆਰੇ।
ਹੂੰ। ਇਹ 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 ਜਿਹੜੀ ਲੜਕੀ ਨੇ ਸੁਸਾਈਡ ਕੀਤੀ, ਇੱਥੇ ਰਹਿੰਦੀ ਸੀ ਉਹ?
ਇਹ ਉਹਦਾ ਨਾਲ ਦਾ ਆਉਂਦਾ ਸੀ, ਲ- ਖਰਚਾ ਪਾਣੀ ਦਿੰਦਾ ਸੀ, ਨਾਲ ਉਹ ਕਿਰਾਇਆ ਦਿੰਦਾ ਸੀ ਉਹਦਾ, ਰਾਤਾਂ ਵੀ ਰਹਿੰਦਾ ਸੀ।
ਹਾਂਜੀ।
ਇਹ ਨਹੀਂ ਕਿ ਦਿਨੇ ਹੀ ਆਉਂਦਾ ਸੀ, ਰਾਤ ਵੀ ਰਹਿੰਦਾ ਸੀ। ਉਹਦਾ ਪੂਰੀ ਸਹਿਮਤੀ ਸੀ ਉਹਦੀ ਨਾਲ, ਕੋਈ ਗੱਲ ਨਹੀਂ ਸੀ।
ਕੋਈ ਕੋਈ ਝਗੜੇ ਝੁਗੜੇ ਦਾ ਕੋਈ? ਹੂੰ।
ਅੱਜ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮਹਾਰਾਜ ਜਾਣੇ, ਪਰਮਾਤਮਾ ਜਾਣੇ। ਇਹ ਦੋਨੇ ਇਕੱਠੇ ਹੀ ਕੰਮ ਤੇ ਜਾਂਦੇ ਸੀ, ਅ- ਅੱਗੇ ਪਿੱਛੇ ਜਾਂਦੇ ਸੀ, ਕੋਈ ਇਹੋ ਜਿਹੀ ਨਹੀਂ ਗੱਲ।
ਸ਼ੁਰੂ ਤੋਂ? ਅੱਛਾ।
ਇਹ ਸਾਨੂੰ ਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਦੀ ਕਿਸੇ ਨੇ ਸੁਸਾਈਡ ਕੀਤੀ ਹੈ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਕੋਈ ਸੁਸਾਈਡ ਨੋਟਸ ਨਹੀਂ ਮਿਲਿਆ ਔਰ ਇਹਦੀ ਡੈੱਡ ਬੋਡੀ ਮਿਲੀ ਹੈ, ਜਿਹਦੇ ਗਲੇ ਵਿੱਚ ਫਾਹਾ ਲੈਣ ਦਾ ਨਿਸ਼ਾਨ ਹੈ।
ਸਰ, ਲੜਕੀ ਦਾ ਨਾਮ ਕੀ ਹੈ ਤੇ?
ਲੜਕੀ ਦਾ ਨਾਮ ਸਪਨਾ ਹੈ, ਇਹਦੇ ਹਸਬੈਂਡ ਦਾ ਨਾਮ ਰਵਿੰਦਰ ਸਿੰਘ ਹੈ।
ਹੂੰ, ਸਰ, ਉਹ ਪਰ ਕਾਰਨ ਦਾ ਪਤਾ ਲੱਗਾ?
ਜੋ ਜੋ ਮੌਕੇ ਤੇ ਅ, ਇਹ ਰਵਿੰਦਰ ਸਿੰਘ ਕੰਮ ਤੇ ਗਿਆ ਹੋਇਆ ਸੀ, ਇਹਨੂੰ ਨੇ ਕਿਰਾਏਦਾਰਾਂ ਨੇ ਲਾਗੇ ਨੇ ਫੋਨ ਕਰਕੇ ਬੁਲਾਇਆ ਵਾ। ਦਸ ਕੁਆਟਰ ਨੇ, ਦਸਾਂ ਵਿੱਚ ਵੱਖਰੇ ਵੱਖਰੇ ਕਿਰਾਏਦਾਰ ਰਹਿੰਦੇ ਨੇ ਤੇ ਜਿਹੜਾ ਹੁਣ ਮਾਲਕ ਨੂੰ ਬੁਲਾ ਰਹੇ ਆ, ਉਹਨੂੰ ਪੁੱਛਾਂਗੇ ਕਿ ਇਹਦੀ ਸੱਚਾਈ ਵੀ ਕਿੰਨੀ ਦੇਰ ਤੋਂ ਲੈ ਕੇ ਆਇਡੈਂਟੀਫਾਈ ਜਮ੍ਹਾਂ ਕੀਤੀ, ਨਹੀਂ ਕੀਤੀ। ਜੋ ਵੀ ਸੱਚਾਈ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।